ਦੋਸਤੋ, 40-40 ਹਜ਼ਾਰ, 50-50 ਹਜ਼ਾਰ, 55-55 ਹਜ਼ਾਰ ਤੇ ਲੱਖ ਤੱਕ ਸਕੂਟਰੀਆਂ ਲੈ ਕੇ ਜੇਕਰ ਤੁਸੀਂ ਫੇਰ ਵੀ ਪਰੇਸ਼ਾਨ ਹੋ, ਤਾਂ ਮਾਰਕੀਟ ਦੇ ਵਿੱਚ ਤੁਸੀਂ ਆਹ ਚੀਜ਼ ਨਹੀਂ ਦੇਖੀ ਹੋਣੀ। ਆ ਬਜਾਜ ਚੇਤਕ ਵਾਲਿਆਂ ਨੇ ਇੱਕ ਸਕੂਟਰੀ ਬਣਾਈ ਆ, ਸਕੂਟਰ ਟਾਈਪ, ਬਜਾਜ ਕੰਪਨੀ ਦੀ, ਜਿਹਦੀ ਤੁਸੀਂ ਹਜੇ ਤੱਕ ਐਡ ਵੀ ਨਹੀਂ ਦੇਖੀ ਹੋਣੀ, ਜਿਹਦੇ ਵਿੱਚ ਫੰਕਸ਼ਨ ਕੀ ਨੇ, ਜਹਾਜ਼ ਵਰਗੇ ਫੰਕਸ਼ਨ ਨੇ, ਇੰਨੇ ਸੋਹਣੇ ਫੰਕਸ਼ਨ ਨੇ। ਤੇ ਰਹੀ ਗੱਲ ਬਾਡੀ ਦੀ, ਆਪਾਂ ਨੂੰ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਜਦੋਂ ਆਪਣੀ ਸਕੂਟਰੀ ਹੁੰਦੀ ਹੈ ਨਾ, ਮਾੜੀ ਮੋਟੀ ਕਿਸੇ ਚੀਜ਼ ਦੇ ਵਿੱਚ ਵੱਜਦੀ ਆ ਤਾਂ ਬਸ ਉਹ ਖਤਮ ਹੋ ਜਾਂਦੀ, ਟੁੱਟ ਜਾਂਦੀ ਹੈ। ਤੇ ਜਿਹੜੀ ਇਹਦੀ ਬਾਡੀ ਆ ਨਾ, ਮੇਨ ਚੀਜ਼, ਇਹਦੀ ਬਾਡੀ ਜਿਹੜੀ ਸਾਰੀ ਆ ਉਹ ਮੈਟਲ ਦੀ ਆ ਜੀ। ਤੇ ਜਿਹੜਾ ਸਿਸਟਮ ਆ ਸਾਰਾ ਐਂਡਰੋਇਡ ਸਿਸਟਮ ਆ, ਟੱਚ ਸਕਰੀਨ ਵਾਲਾ ਸਿਸਟਮ ਆ, ਗੱਡੀ ਵਾਲਾ ਸਿਸਟਮ ਆ। ਆਪਾਂ ਬਾਈ ਨੂੰ ਕਹਿਣਾ, ਬਾਈ ਦਿਖਾਊ ਆ ਕੇ। ਆਹ ਦੇਖੋ, ਜਿਵੇਂ ਆਪਾਂ ਕਾਰਾਂ ਦੇ ਵਿੱਚ ਨਹੀਂ ਦੇਖਦੇ ਅੱਜ ਕੱਲ ਪੁਸ਼ ਬਟਨ ਵਾਲਾ ਆ ਗਿਆ, ਪੁਸ਼ ਬਟਨ ਵਾਲਾ ਸਿਸਟਮ ਦੇਖੋ, ਇਹਦੇ ਵਿੱਚ ਇੱਕ ਵਾਰ ਦੱਬਾਂਗੇ ਤਾਂ ਔਨ ਹੋ ਜੂ, ਚਾਬੀ ਆਪਣੀ ਜੇਬ 'ਚ ਚਾਹੀਦੀ ਹੈ। ਜਿਵੇਂ ਗੱਡੀ ਵਾਲੇ ਦੇ ਵਿੱਚ 2 ਫੁੱਟ ਤੋਂ ਚਾਬੀ ਚੱਕ ਲੈਂਦੀ ਆ, ਕਨੈਕਟ ਹੋ ਜਾਂਦੀ ਆ, ਉਸੇ ਤਰ੍ਹਾਂ ਹੋਰ ਵੀ ਬਹੁਤ ਤਰ੍ਹਾਂ ਦੇ ਇਹਦੇ ਵਿੱਚ ਫੰਕਸ਼ਨ ਨੇ ਆ। ਜੇ ਰਜਾਈ ਵੀ ਪਾ ਕੇ ਲੈ ਕੇ ਜਾਣੀ ਇਹਦੇ ਵਿੱਚ, ਰਜਾਈ ਵੀ ਤੁਹਾਡੀ ਵਿੱਚ ਆਊ ਇਹਦੇ। ਦੇਖੋ, ਇੰਨੀ ਡੂੰਘੀ ਡਿੱਗੀ ਆ, ਜਿਹੜੀ ਕਿ ਐਕਟਿਵਾ ਜਾਂ ਕਿਤੇ ਹੋਰ ਜਾਂ ਓਲਾ ਜਾਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਹੁਣ ਤੱਕ ਸਕੂਟਰੀਆਂ ਆਈਆਂ ਨੇ, ਉਹਦੇ ਵਿੱਚ ਨਹੀਂ ਹੈਗਾ। ਲੋਗੋ ਲੱਗਿਆ ਹੋਇਆ। ਜੇ ਸਪੀਡ ਦੀ ਗੱਲ ਕਰੀਏ, ਸਪੀਡ ਇਹਦੀ 70 ਕਿਲੋਮੀਟਰ। ਮੇਨ ਚੀਜ਼ ਤਾਂ ਮੈਨੂੰ ਆਹ ਚੀਜ਼ ਵਧੀਆ ਲੱਗੀ, ਜਿਹੜੀ ਬਣੀ ਹੋਈ ਸਾਰੀ ਮੈਟਲ ਦੀ ਆ ਤੇ ਆਹ ਡਿੱਗੀ ਬਹੁਤ ਵਧੀਆ। ਸਾਹਮਣੇ ਐਂਡਰੋਇਡ ਸਿਸਟਮ ਆ ਤੇ ਚਾਰਜ ਵਾਲਾ ਸਿਸਟਮ ਆ ਤੇ ਪੁਸ਼ ਬਟਨ ਸਟਾਰਟ ਆ।
ਕਿੰਨੇ ਕਿਲੋਮੀਟਰ ਚੱਲਦੀ ਹੈ?
ਇਹ ਜਿਹਦੀ ਕਿ ਹੁਣ ਤੱਕ ਜੇਕਰ ਕੰਪਲੇਂਟ ਆਊਗੀ, ਪਹਿਲੀ ਗੱਲ ਤਾਂ ਕੰਪਲੇਂਟ ਆਉਂਦੀ ਨਹੀਂ ਆ। ਦੇਖੋ ਜਿਵੇਂ ਹੁਣ 96 ਕਿਲੋਮੀਟਰ ਚਾਰਜ, ਕੰਪਨੀ ਵਾਲੇ ਕਹਿੰਦੇ 129 ਕਿਲੋਮੀਟਰ ਚੱਲੇਗੀ ਜੀ, ਚੱਲੇਗੀ ਵੀ ਜ਼ਰੂਰ। ਤੇ 3 ਕਿਲੋ ਵਾਟ ਦੀ ਜਿਹੜੀ ਇਹਦੇ ਵਿੱਚ ਬੈਟਰੀ ਆ, ਬੈਟਰੀ ਵੀ ਪੂਰੀ ਵੱਡੀ ਆ। ਰਹੀ ਗੱਲ ਲੁੱਕ ਦੀ, ਲੁੱਕ ਦੇਖ ਲਓ ਤੁਸੀਂ, ਲੁੱਕ ਬਹੁਤ ਸੋਹਣੀ ਹੈ ਜੀ ਇਹਦੀ। ਜੇਕਰ ਕਿਸੇ ਨੇ ਵੀ ਹੋਰ 10 ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਸਕੂਟਰੀ ਲੈਣੀ ਆ ਤਾਂ ਕਾਹਲੀ ਨਾ ਕਰਿਓ, ਪਹਿਲਾਂ ਚੇਤਕ ਵਾਲਿਆਂ ਦੀ ਏਜੰਸੀ ਜਾ ਕੇ ਆਇਓ ਤੇ ਫਿਰ ਕੋਈ ਨਿਰਣਾ ਲਿਓ ਵੀ ਆਪਾਂ ਸਕੂਟਰੀ ਲੈਣੀ ਆ ਲਾਈਟ ਵਾਲੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਖਰੀਦਣੀ ਆ ਜਾਂ ਖਰੀਦ ਚੁੱਕੇ ਨੇ, ਉਹ ਤਾਂ ਚੱਲ ਅਫਸੋਸ ਹੀ ਕਰਨਗੇ ਵੀ ਇਹ ਕਿਉਂ ਨਹੀਂ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ।